ਬਹੁਤ ਜਲਦ ਇਸ ਖਿੱਤੇ ਦੇ ਵਿੱਚ ਜਿੰਨੀ ਤਰਥੱਲੀ ਮਚਣੀ ਹੈ, ਉਹਦਾ ਆਪਾਂ ਅੱਜ ਅੰਦਾਜ਼ਾ ਨਹੀਂ ਲਾ ਰਹੇ। ਤੁਸੀਂ ਦੇਖੋ, ਸਿੱਖਾਂ ਦੀ ਅਹਿਮੀਅਤ ਕਿੰਨੀ ਹੈ। ਇੱਕ ਭਾਈਚਾਰੇ ਦੇ ਵਜੋਂ ਪਾਕਿਸਤਾਨ ਦੇ ਵੱਲੋਂ ਵੀ ਤੇ ਇੰਡੀਆ ਦੇ ਵੱਲੋਂ ਵੀ ਜੇ ਕਿਸੇ ਦਾ ਜ਼ਿਕਰ ਕੀਤਾ ਗਿਆ, ਉਹ ਸਿੱਖਾਂ ਦਾ ਜ਼ਿਕਰ ਕੀਤਾ ਗਿਆ, ਕਿਸੇ ਦੂਜੇ ਦਾ ਨਹੀਂ ਹੋਇਆ। ਸਿੱਖਾਂ ਦੇ ਜਿਹੜੇ ਕੇਂਦਰੀ ਸਥਾਨ ਨੇ, ਉਹਨਾਂ ਦੇ ਬਾਰੇ ਦੇ ਵਿੱਚ ਦੋਵੇਂ ਹੀ ਇਹ ਕਹਿ ਰਹੇ। ਪਾਕਿਸਤਾਨ ਇਹ ਕਹਿ ਰਿਹਾ ਕਿ ਇੰਡੀਆ ਨੇ ਮਿਜ਼ਾਈਲਾਂ ਛੱਡੀਆਂ, ਡਰੋਨ ਛੱਡੇ ਜਿਹੜੇ ਨਨਕਾਣਾ ਸਾਹਿਬ ਵੱਲ ਨੂੰ ਜਾ ਰਹੇ ਸੀ, ਪਰ ਅਸੀਂ ਰੋਕ ਦਿੱਤੇ। ਇੰਡੀਆ ਦੀ ਫੌਜ ਇਹ ਦਾਅਵੇ ਕਰ ਰਹੀ ਹੈ ਕਿ ਪਾਕਿਸਤਾਨ ਨੇ ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰ ਦੇਣਾ ਸੀਗਾ, ਇਸ ਕਰਕੇ ਅਸੀਂ ਆਪਦੀਆਂ ਤੋਪਾਂ ਦਰਬਾਰ ਸਾਹਿਬ ਦੇ ਵਿੱਚ ਬੇੜੀਆਂ। ਹਾਲਾਂਕਿ ਬਾਅਦ ਚ ਮੁੱਕਰੇ, ਪਰ ਇਹ ਗੱਲ ਦਾ ਦਾਅਵਾ ਕਰ ਰਹੇ ਕਿ ਅਸੀਂ ਹਮਲਾ ਰੋਕਿਆ। ਦੋਵੇਂ ਧਿਰਾਂ ਦਾਅਵਾ ਕਰ ਰਹੀਆਂ ਤੇ ਅਗਲੀ ਵਾਰ ਜਦੋਂ ਗੱਲ ਛਿੜੀ ਤੇ ਉਹ ਕਿੱਥੇ ਜਾ ਸਕਦੀ ਹੈ, ਇਹ ਗੱਲ ਸਾਡੇ ਦੇਖਣ ਵਾਲੀ ਹੈ। ਸੋ ਇਹ ਖਿੱਤਾ ਆਉਂਦੇ ਸਮੇਂ ਦੇ ਵਿੱਚ ਵੱਡੀ ਤਬਦੀਲੀ ਵੱਲ ਨੂੰ ਵਧਣਾ ਹੈ। ਅਸੀਂ ਕਿਹੜੇ ਮਸਲਿਆਂ ਦੇ ਵਿੱਚ ਉਲਝੇ ਹੋਏ ਹਾਂ? ਹਿੰਦੁਸਤਾਨ ਦੀ ਹਕੂਮਤ ਦੀ ਸਦਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਸਿੱਖ ਸ਼੍ਰੋਮਣੀ ਕਮੇਟੀ 'ਚ ਕਿਹਨੇ ਆਣਾ ਜੀ, ਇੱਕ ਛੋਟੇ ਜਿਹੇ ਪੰਜਾਬੀ ਸੂਬੇ 'ਚ ਸਿੱਖਾਂ ਦੀ ਪਾਰਟੀ ਦਾ ਆਗੂ ਕਿਹਨੇ ਬਣਨਾ ਆ, ਪੰਜਾਬ ਦੀਆਂ ਵਜ਼ੀਰੀਆਂ ਕਿਹਦੇ ਕੋਲ ਹੋਣੀਆਂ ਨੇ। ਇਹ ਗੱਲਾਂ ਦੇ ਵਿੱਚ ਉਲਝੇ ਰਹੋ। ਬਹੁਤ ਖੁਸ਼ ਆ ਹਿੰਦੁਸਤਾਨ ਦੀ ਸਰਕਾਰ, ਕਿਉਂਕਿ ਉਹਨਾਂ ਨੂੰ ਪਤਾ ਆ ਕਿ ਇਹ ਇੰਨੇ ਇੰਪੋਰਟੈਂਟ ਪਲੇਅਰ ਹੋਣ ਦੇ ਬਾਵਜੂਦ ਸਿੱਖ ਆਪਣੀ ਅਹਿਮੀਅਤ ਨਹੀਂ ਸਮਝ ਰਹੇ।